ਨਸ਼ੇ ਨੂੰ ਠੱਪ ਪਾਉਣ ਦੇ ਮੰਤਵ ਨਾਲ ਅੱਜ ਬਟਾਲਾ ਦੇ ਗਾਂਧੀ ਕੈਂਪ ਵਿੱਚ ਕਮਿਸ਼ਨਰ ਮਨਦੀਪ ਸਿੰਘ ਸੰਧੂ ਦੀ ਅਗਵਾਈ ਵਿੱਚ ਐਸਐਸਪੀ ਬਟਾਲਾ ਅਤੇ ਹੋਰ ਅਧਿਕਾਰੀਆਂ ਨੇ ਛਾਪੇਮਾਰੀ ਕੀਤੀ। ਇਸ ਮੌਕੇ ਪੁਲਿਸ ਵੱਲੋਂ ਕੈਂਪ ਦੀ ਉਹਨਾਂ ਘਰਾਂ ਵਿੱਚ ਵਿਸ਼ੇਸ਼ ਚੈਕਿੰਗ ਕੀਤੀ ਗਈ ਜਿਨ੍ਹਾਂ ਘਰਾਂ ਦੇ ਲੋਕ ਪਹਿਲਾਂ ਵੀ ਨਸ਼ੇ ਦੇ ਕੇਸਾਂ ਵਿੱਚ ਸ਼ਾਮਿਲ ਸਨ। ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ। ਉਹ ਲੈ ਕੇ ਬੱਲੇ ਸਰ ਅੱਜ ਦੇ ਇਸ ਸਰਟੀਫਿਕੇਸ਼ਨ ਵਾਸਤੇ ਆਇਆ ਅੱਜ ਸਾਰੇ ਪੰਜਾਬ 'ਚ ਇੱਕ ਜਿਹੜਾ ਕਸ ਆਪਰੇਸ਼ਨ ਚੱਲਿਆ ਉਹਦੇ 'ਚ ਵਾਕਫ ਸੀਨੀਅਰ ਆਫਸਰਸ ਦੀ ਡਿਊਟੀ ਲੱਗੀ ਹੈ ਮੇਰੀ ਅੱਜ ਬਟਾਲੇ ਡਿਊਟੀ ਲੱਗੀ ਸੀ ਇੱਥੇ ਮੈਡਮ ਮਸ਼ਨੀ ਜਿਹੜੇ ਬਟਾਲੇ 'ਵੇ ਲੱਗੇ ਹੈ ਤਾਂ ਉਹਨਾਂ ਨੂੰ ਨਾਲ ਲੈ ਕੇ ਸੀ ਇੱਥੇ ਆਏ ਹੈ ਜਸਟ ਉਹ ਤੋਂ ਪਹਿਲਾਂ ਇਹ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਜਿਹੜੇ ਇਹਨਾਂ ਦੇ ਡਰੱਗ ਦੇ ਬਾਰੇ ਕੀ ਕੀ ਕੰਮ ਹੋਇਆ ਉਨੇ ਵਾਰੀ ਅਸੀਂ ਡੀਪ ਡਿਸਕਸ਼ਨ ਹੋਈ ਹੈ ਤੇ ਇਹਨਾਂ ਵੱਲੋਂ ਕਾਫੀ ਵਧੀਆ ਜਿਹੜਾ ਡਰੱਗ ਦੇ ਅਗੇਂਸਟ ਕੰਮ ਕੀਤਾ ਜਾ ਰਹੇ ਹਨ 노 ਡਾਊਟ ਕਿ ਅਜੇ ਹੋਰ ਵੀ ਜੋਰ ਲਾ ਕੇ ਕੰਮ ਕਰਨ ਦੀ ਲੋੜ ਹੈ ਤੇ ਅੱਜ ਵੀ ਅਸੀਂ ਜਿਹੜਾ ਇਸ ਮਕਾਨ ਤੇ ਵੀ ਆਏ ਹਾਂ ਹੁਣ ਬੇਸਿਕਲੀ ਜਿਹੜੀ ਹੁੰਦਾ ਵੀ ਡਰੱਗ ਤੇ ਅਸੀਂ ਜਦੋਂ ਤੁਹਾਡੇ ਕੁਐਸਚਨ ਹੁੰਦੇ ਆ ਵੀ ਕਿਹੜਾ ਪਾਉਨੇ ਆ ਜੀ ਬੰਦਿਆਂ ਨੂੰ ਪਤਾ ਲੱਗ ਜਾਂਦਾ ਪਹਿਲਾਂ ਪਾਜ ਜਾਂਦੇ ਆ ਪਰ ਉਹਦੇ ਨਾਲ ਨਾਲ ਇੱਕ ਮੈਸੇਜ ਵੀ ਹੈ ਜਿਵੇਂ ਜਿਸ ਘਰ ਦੇ ਕੋਲੇ ਆਪਾਂ ਖੜੇ ਆ ਇਸ ਘਰ ਦੇ ਜਿਹੜੇ ਪਰਿਵਾਰ ਦੇ ਕਈ ਮੈਂਬਰ ਇਨਵੋਲਵ ਆ ਤੇ ਕਈ ਪਰਚੇ ਇਨਾਂ ਤੇ ਦਰਜ ਆ ਤੇ ਉਹਨਾਂ ਦੀ ਜਿਹੜਾ ਅੱਛਾ ਕੰਮ ਕਰ ਰਹੇ ਐ ਇੱਥੇ ਬਟਾਲਾ ਪੁਲਿਸ ਵਾਲੇ ਉਹਦੇ ਚ ਇਹਨਾਂ ਨੇ 68 ਐਸ ਇੱਕ ਪ੍ਰੋਵੀਜ਼ਨ ਹੁੰਦਾ ਲਾਅ ਦਾ ਉਹਦੀ ਪ੍ਰਾਪਰਟੀ ਅਟੈਚ ਕਰਨ ਲਈ ਉਹ ਭੇਜਿਆ ਵੇ ਆ ਅਸੀਂ ਇਹ ਜਿਹੜੇ ਜਿਹੋਜੇ ਘਰ ਹੈ ਚਮਕਦੇ ਘਰ ਹੈ ਇੱਕ ਮੈਸੇਜ ਜਿਹੜਾ ਪੰਜਾਬ ਕਾਉਂਟ ਵੱਲੋਂ ਡੀਜੀ ਪੰਜਾਬ ਵੱਲੋਂ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਆ ਵੀ ਲੋਕਾਂ ਦੇ ਦੁੱਖਾਂ ਤੇ ਆਪਦੇ ਸੁੱਖਾਂ ਦੇ ਘਰ ਨਹੀਂ ਬੰਨ੍ਹਨੇ ਇਹ ਜਿਹੜੇ ਤੁਸੀਂ ਚਮਕਦੇ ਸੰਗ ਮਰਮਰ ਲੱਗੇ ਹੋਏ ਘਰ ਹੈ ਲੋਕਾਂ ਨੂੰ ਬਰਬਾਦ ਕਰਕੇ ਜਵਾਨੀ ਨੂੰ ਬਰਬਾਦ ਕਰਕੇ ਨੋ ਡਾਊਟ ਕਿ ਇਹ ਚੋਰ ਸ਼ਿਪਾਈ ਦੀ ਖੇਡ ਤਾਂ ਚੱਲੀ ਜਾਂਦੀ ਹੈ ਡਰੱਗ ਪੈਡਲਰ ਫੜ ਲਿਆ ਉਹਨੂੰ ਜੇਲ੍ਹ ਭੇਜਤਾ ਪਰ ਉਹਦੇ ਤੇ ਜਦ ਤੱਕ ਇਕਨੋਮਿਕਲ ਸੱਟ ਨਹੀਂ ਵੱਜੂਗੀ ਉਹਨਾਂ ਚ ਕਿਹਨਾਂ ਨੂੰ ਸ਼ੇਕ ਨਹੀਂ ਲੱਗਦਾ ਤੇ ਮਕਸਦ ਜਿਹੜੇ ਸਾਡੇ ਸਾਰੇ ਆਫਸਰ ਜਿਹੜਾ ਹੁਣ ਇਸ ਲੈਵਲ ਤੇ ਵੱਡੇ ਲੈਵਲ ਤੇ ਚੱਲ ਰਹੇ ਆ ਇਹਨਾਂ ਨੇ ਦੱਸਿਆ ਵੀ 1 ਕਰੋੜ ਤੋਂ ਬਾਅਦ ਇਹਨਾਂ ਨੇ ਪ੍ਰਾਪਰਟੀ ਅਟੈਚ ਕਰਾਤੀ ਏ ਇਹਦੀ ਵੀ ਪ੍ਰਾਪਰਟੀ ਦਾ ਕਾਗਜ਼ ਚਲੇ ਗਏ ਆ ਤੇ ਮੈਨੂੰ ਲੱਗਦਾ ਹੈ ਇਸ ਮਹੀਨੇ ਦੇ ਵਿੱਚ ਸੈਕਿੰਡ ਫਿਫਥ ਦੇ ਅੰਦਰ ਅੰਦਰ ਹਾਂ ਫਰਵਰੀ ਦੇ ਮਤਲਬ ਫਰਸਟ ਵੀਕ ਤੇ ਜਾਂ ਮਿਡ ਆਫ ਫੈਬਰੂਰੀ ਤੱਕ ਇਹਦੇ ਆਰਡਰ ਆ ਜਾਣਗੇ ਕਿਉਂਕਿ ਕਿੰਨਾ ਕਿੰਨੀ ਪ੍ਰੋਪਰਟੀ ਇਹਨਾਂ ਦੀ ਹੋਰ ਇੱਥੇ ਕਿਹੜੇ ਕਿਹੜੇ ਐਸਟੇਟਸ ਹੈਗੇ ਹਨ ਇਹ ਬੰਦੇ ਹਾਂਜੀ ਇਹਦੇ ਕਿ ਅਰਾਊਂਡ ਜੋ ਪ੍ਰੋਪਰਟੀ ਦਾ ਵੈਲਿਊ ਹੈ 8 ਲੱਖ ਰੁਪਏ ਹੈ ਔਰ ਨਾਲੇ ਇਹਨਾਂ ਦੇ ਜੋ ਮੇਨ ਗਗਨ ਔਰ ਅਮਨ ਜੋਪਰਾ ਹੈਗੇ ਦੋਵੇਂ ਉਹਦੇ ਨਾਲ-ਨਾਲ ਉਹਨਾਂ ਦੇ ਜੋ ਸਿਸਟਰਸ ਔਰ ਮਦਰ ਇੰਨੀ ਸਾਰੀ ਆਦਮੀ ਮਿਲਾ ਕੇ ਤਕਰੀਬਨ 22 ਐਨਡੀਪੀਐਸ ਦੇ ਐਫਾਇਰਸ ਹੈਗੇ ਜੀ ਪਈ ਮੁਕਦਮੇ ਕਿੰਨੀ ਪ੍ਰਾਪਰਟੀ ਕਿੰਨੀ ਹੈ ਜੀ ਪ੍ਰਾਪਰਟੀ ਇਹਦਾ ਵੈਲਿਊਏਸ਼ਨ ਜੋ ਹੁੰਦੀ ਹੈ ਆਪਾਂ ਆਰਕੀਟੈਕਟ ਤੋਂ ਕਰਾਉਣੀ ਹੁੰਦੀ ਹੈਗੀ ਉਹਨਾਂ ਦੀ ਵੈਲਿਊਏਸ਼ਨ ਦੇ ਹਿਸਾਬ ਸੇ ਜੋ ਉਹਨੇ 8 ਲੱਖ 3 ਇਹਨਾਂ ਨੇ ਵੈਲਿਊ ਕਰਾਏ ਹੈਗੀ ਇਸ ਮਕਾਨ ਦਾ ਮੈਮ ਅਗਰ ਜੀ ਗੱਲ ਕੀਤੀ ਜਾਵੇ ਤਾਂ ਇਸ ਗਾਂਧੀ ਕੈਂਪ ਦੇ ਵਿੱਚ ਹੀ ਅਸੀਂ ਸੱਚੋਪੇਸ਼ਨ ਕਰ ਰਹੇ ਹਾਂ ਇੱਥੇ ਜਿਹੜਾ ਜੰਝ ਕਰ ਹੈਗਾ ਉਹਦੀਆਂ ਵੀਡੀਓ ਸਾਡੇ ਕੋਲ ਵੀ ਹੈਗੀਆਂ ਪਹਿਲਾਂ ਤੁਹਾਡੇ ਸੱਚੋਪੇਸ਼ਨ ਤੋਂ ਸ਼ੁਰੂ ਕਰਨ ਤੋਂ ਅਸੀਂ ਉੱਥੇ ਗਏ ਸੀ ਉੱਥੇ ਹਾਲੇ ਵੀ ਨਸ਼ੇ ਦੇ ਸਰੇਂਜ ਨਸ਼ੇ ਦੀਆਂ ਡੋਜ਼ਸ ਕਰਾ ਜੋ ਕੁਝ ਉੱਥੇ ਕਰਦੇ ਨੌਜਵਾਨ ਉਹ ਪਿਆ ਹੋਇਆ ਲੋਕਾਂ ਦਾ ਕਹਿਣਾ ਕਿ ਆਸ

ਵਾਸੀ ਹੈਗੇ ਨੇ ਜਿਨ੍ਹਾਂ ਨੇ ਮਤਲਬ ਜਿਹਨੂੰ ਤੰਗੀ ਹੋ ਰਹੀ ਹੈ ਨੇ ਨਸ਼ੇ ਦੀ ਕਰਕੇ ਉਹਨਾਂ ਨੂੰ ਅਸੀਂ ਨੰਬਰ ਵੀ ਸ਼ੇਅਰ ਕੀਤਾ ਸੀ ਤਾਂਕਿ ਉਹ ਬਿਨਾਂ ਡਰੇ ਸਾਨੂੰ ਮੈਸੇਜ ਦੇ ਦੇਣ ਤਾਂਕਿ ਲੋਕਾਂ ਨੂੰ ਇਹ ਨਾ ਪਤਾ ਚੱਲੇ ਕਿ ਇਨਫੋਰਮੇਸ਼ਨ ਕਿ ਨਹੀਂ ਦਿੱਤੀ ਗਈ। ਤੋਂ ਐਂਡ ਇਹ ਕਿਉਂਕਿ ਆਪਾਂ ਇਹ ਆਉਟਪੋਸਟ ਚਾਰ ਆਉਟਪੋਸਟ ਬਣ ਰਹੇ ਹੈਗੇ ਉਹਦੇ ਵਿੱਚ ਦੋ ਅਸੀਂ ਇਸੇ ਹਫਤੇ ਦੇ ਵਿੱਚ ਇਨੋਗਰੇਟ ਕਰ ਲਈ ਹੈਗੇ। ਆਉਟਪੋਸਟ ਤੋਂ ਇਹ ਰਹੂਗਾ ਕਿ ਫਾਇਦਾ ਇਹ ਰਹੂਗਾ ਕਿ ਇਮਾਨ ਨੂੰ ਪੁਲਿਸ ਨੂੰ ਉੱਤੇ ਬੈਠੇ ਵੀ ਰਹਿਣਗੇ ਔਰ ਉਸੇ ਆਪਣਾ ਪਟੋਲੇ ਵੀ ਕਰ ਦੇਣਗੇ। ਤੇ ਜਿੰਨ ਜ਼ਿਆਦਾ ਹੋ ਜਾਂਦਾ ਹੈ ਤਾਂ ਲੋਕੀ ਆ ਕੇ ਗੱਲਬਾਤ ਵੀ ਕਰ ਲੈਣਗੇ ਬਟ ਔਰ ਇਹ ਵੀ ਹੋ ਜਾਂਦਾ ਜੇ ਉਹ ਜਿਹੜੇ ਪ੍ਰੋਫੈਸਰ ਜ਼ਿਆਦਾ ਹੋਊਗਾ ਤਾਂ ਲੋਕ ਡਰ ਡਰਨਗੇ ਵੀ ਜੋ ਗਲਤ ਕੰਮ ਕਰਦੇ ਆ। ਹਾਂ। ਇੱਕ ਵਾਰੀ ਤੁਸੀਂ ਕਿਹੜੀ ਗਿਨੀਓਂ ਵੀ ਤੁਸੀਂ ਇਹ ਕਰ ਰਹੇ ਹੋ ਸਰਚ ਰਿਪੋਰਟ ਜਾਂ ਫਿਰ ਪ੍ਰਾਪਰਟੀ ਅਟੈਚ ਕਰ ਰਹੇ ਹੋ ਕਿੰਨਾ ਕੋ ਫਾਇਦਾ ਦੇਖਣ ਨੂੰ ਮਿਲ ਰਿਹਾ ਇਹਨਾਂ ਚੀਜ਼ਾਂ ਦਾ ਸਾਰੇ ਤੇ ਦੇਖੋ ਇਹਦੇ ਜਦੋਂ ਜਿੰਨਾ ਚਿਰ ਇਹਨਾਂ ਨੂੰ ਸੇਕ ਨਹੀਂ ਨਾ ਲੱਗਦਾ। ਮਕਸਦ ਇਹਦਾ ਹੈ ਪ੍ਰਾਪਰਟੀ ਅਟੈਚ ਕਰਨ ਦਾ ਪਰਚਾ ਹੋਇਆ ਰਿਕਵਰੀ ਜੇ ਜ਼ਿਆਦਾ ਨਾ ਹੋਈ ਤੇ ਉਸ ਤੋਂ ਬਾਅਦ ਕੁਝ ਚਿਰ ਬਾਅਦ ਬੇਲ ਹੋ ਗਈ। ਤੇ ਇਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਸੌਖਾ ਹੀ ਕੰਮ ਆ। ਜਿੰਨਾ ਚਿਰ ਪ੍ਰਾਪਰਟੀ ਜਿਹੜੀ ਜਾਇਦਤ ਉਹ ਬਣਾਈ ਵੀ ਹੈ ਉਹ ਅਟੈਚ ਹੋਣੀ ਹੈ ਸ਼ੁਰੂ ਹੋਣੀ ਹੈ ਨਾ ਜਦੋਂ ਤੇ ਲੋਕਾਂ ਨੂੰ ਇਹ ਪਤਾ ਲੱਗਣਾ ਹੈ ਵੀ ਇਹ ਬਣਾਉਣ ਪ੍ਰਾਪਰਟੀ ਬਣਾਉਣ ਦਾ ਕੀ ਫਾਇਦਾ ਜਦੋਂ ਐਡੀਆਂ ਵੱਡੀਆਂ ਲੋਕਾਂ ਨੂੰ ਬਰਬਾਦ ਕਰਕੇ ਲੋਕਾਂ ਦੇ ਘਰ ਬਰਬਾਦ ਕਰਕੇ ਆਪਦੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਤੇ ਉਹ ਉਹਦੇ ਆ ਜਦੋਂ ਸੇਖ ਲੱਗੂਗਾ ਮੈਨੂੰ ਲੱਗਦਾ ਸਮਝਣਾ ਸਮਝਾਉਗੀ ਤੇ ਹਾਂ ਉਹਦੇ ਚੋਂ ਜੋ ਹੈ ਰੀਸੈਂਟਲੀ ਉੱਥੇ ਲੁਧਿਆਣੇ ਸੀ ਅਸੀਂ ਏ 5 ਕਰੋੜ ਦੀ ਅਸੀਂ ਪ੍ਰਾਪਰਟੀ ਹੈ ਜਿਹੜੀ ਅਟੈਚ ਕਰਾਈ ਉਹਦਾ ਮੈਸੇਜ ਕਨਵੇ ਕਰਨ ਦਾ ਮਕਸਦ ਦੂਜੀ ਗੱਲ ਇਹ ਦੇਖੋ ਇੱਕ ਵਾਰ ਹੁੰਦਾ ਵੀ ਤੁਹਾਡੀਆਂ ਤੁਸੀਂ ਤੁਹਾਡਾ ਮੈਸੇਜ ਪੜ੍ਹ ਕੇ ਤੁਹਾਡੀ ਨਿਊਜ਼ ਪੜ੍ਹ ਕੇ ਕੋਈ ਬੰਦਾ ਇਹ ਕਰੀ ਜਾਵੇ ਵੀ ਡਰੱਗ ਬੜੀ ਹੈ ਜੀ ਡਰੱਗ ਉਹਦੇ ਚਾਹ ਹੈ ਦੂਜੀ ਗੱਲ ਆ ਲੋਕ ਲਹਿਰ ਲੋਕ ਲਹਿਰ ਦੇ ਵਿੱਚ ਮੇਰਾ ਵੀ ਰੋਲ ਹੈ ਮੇਰੇ ਪਰਿਵਾਰ ਦਾ ਵੀ ਰੋਲ ਹੈ ਪੁਲਿਸ ਦਾ ਵੀ ਰੋਲ ਹੈ ਹਰ ਬੰਦੇ ਦੇ ਚੰਗੇ ਬੰਦੇ ਦਾ ਜਿਹੜਾ ਪੰਜਾਬ ਦਾ ਪੁੱਲਾ ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲਾ ਬੰਦਾ ਉਹਦਾ ਅੱਛਾ ਰੋਲ ਹੈ ਉਹਦਾ ਪੋਜ਼ਿਟਿਵਲੀ ਅਸੀਂ ਕੰਟ੍ਰਿਬਿਊਟ ਕਰਨਾ ਚਾਹੀਦਾ ਉਹ ਜੱਟ ਕਰੇ ਮੱਲੇ ਦੇ ਲੋਕ ਕੈਨ ਵੀ ਮੇਰੇ ਮੱਲੇ ਚ ਵੇਚ ਕੇ ਦਿਖਾਓ ਇੱਥੇ ਵੜ ਕੇ ਦਿਖਾਓ ਜਿੰਨਾ ਚਿਰ ਉਹ ਭਾਵਨਾ ਨਹੀਂ ਨਾ ਹੁੰਦੀ ਉਹਨਾਂ ਚਿਰ ਨੋ ਡਾਊਟ ਕਿ ਡਿਮਾਂਡ ਤੇ ਸਪਲਾਈ ਦਾ ਚੱਕਰ ਹੈ ਜਿੱਥੇ ਮਤਲਬ ਡਿਮਾਂਡ ਹੋਣੀ ਹੈ ਸਪਲਾਈ ਕਿਤੋਂ ਨਾ ਕਿਤੋਂ ਇੱਥੇ ਡਰੱਗ ਇੱਥੇ ਥੋੜੀ ਹੁੰਦੀ ਹੈ ਬਟਾਲੇ ਕੋਈ ਫਿਰ ਆਏ ਨੇ ਇੱਥੇ ਥੋੜੀ ਬੰਦੀ ਹੈ ਸਮੈਕ ਇੱਥੇ ਥੋੜੀ ਬੰਦੀ ਐ ਇਹਦਾ ਮਤਲਬ ਅਸੀਂ ਤਾਂ ਆਪ ਵਿਕਟਮ ਐ ਜਿਹੜੇ ਇਸ ਗੱਲ ਦੇ ਪੰਜਾਬ ਸੂਬਾ ਸਾਡਾ ਗਵਾਂਡੀ ਦੇਸ਼ ਦਾ ਚੇਂਜ ਨਹੀਂ ਕਰ ਸਕਦੇ ਆਪਾਂ ਪੰਜਾਬ ਹਮੇਸ਼ਾ ਹੀ ਵਿਕਟਮ ਰਿਹਾ ਪਹਿਲਾਂ ਅਫੀਮ ਭੁੱਕੀ ਸੀ ਰਾਜਸਥਾਨ ਮੱਧ ਪ੍ਰਦੇਸ਼ ਤੋਂ ਆਉਂਦੀ ਸੀ ਹੁਣ ਸਾਡਾ ਜਿਹੜਾ ਗਵਾਂਡੀ ਦੇਸ਼ ਖੁਸ਼ਹਾਲੀ ਨੂੰ ਉਹਨੂੰ ਇਹ ਲੱਗਦਾ ਵੀ ਪੰਜਾਬੀਆਂ ਨੂੰ ਹਰਾਇਆ ਨਹੀਂ ਜਾ ਸਕਦਾ ਡਰਾਇਆ ਨਹੀਂ ਜਾ ਸਕਦਾ ਭੁਜਾਇਆ ਨਹੀਂ ਜਾ ਸਕਦਾ ਤਾਂ ਉਹਨਾਂ ਨੂੰ ਲੱਗਦਾ ਕੋਈ ਡਰਗ ਦੇ ਨਾਲ ਅਸੀਂ ਇਹੋ ਜਿਹਾ ਡਰਗ ਦਾ ਨਸ਼ਾ ਦੇ ਕੇ ਉਹ ਕਰ ਸਕਦੇ ਆ ਉਹਦੇ ਲਈ ਨੋ ਡਾਊਟ ਕਿ ਪੁਲਿਸ ਐਫਰਟ ਕਰੇ ਜਿਵੇਂ ਹੁਣ ਬੜਾ ਸੈਂਸੀਅਰ ਐਫਰਟ ਹੈ ਵੀ ਜਿਹੜੀ ਪ੍ਰਾਪਰਟੀ ਅਟੈਚ ਕਰਨ ਦਾ ਜਿਹੜਾ ਸੇਕ ਲਾਉਣ ਦਾ ਉਹਦੇ ਨਾਲ ਨਾਲ ਮੈਨੂੰ ਲੱਗਦਾ ਪਬਲਿਕ ਨੂੰ ਹੈਂਡਹੋਲਡਿੰਗ ਹੈ ਜਿਹੜੀ ਪੈਸ਼ਨੇਟ ਹੈਂਡਹੋਲਡਿੰਗ ਆਪਦੀਆਂ ਲਈ ਜਿਵੇਂ ਆਪਦੀਆਂ ਦੀ ਤਕਲੀਫ ਹੁੰਦੀ ਹੈ ਉਵੇਂ ਕਰਕੇ ਇੱਕ ਲੋਕ ਕਲੈਰ ਪੈਦਾ ਕਰਨ ਦੀ ਲੋੜ ਹੈ ਜਿੱਤ ਹੋਗੀ ਅਪਨੇ